Yeah. Oh, look at these two. All right, come on. You're okay? No, oh, what? <laughs>
ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਕੰਪਨੀ ਦਾ C E O ਅਤੇ ਉਸੇ ਕੰਪਨੀ ਦੀ H R head ਦੋਵੇਂ ਇੱਕ ਦੂਜੇ ਦੀਆਂ ਬਾਹਾਂ 'ਚ ਬਾਹਾਂ ਪਾ ਕੇ ਮਿਊਜ਼ਿਕ ਕਨਸਰਟ ਦਾ ਆਨੰਦ ਮਾਣ ਰਹੇ ਸੀ। ਫਿਰ ਕਿਸ ਕੈਮ ਨੇ ਉਹਨਾਂ ਦੇ ਨਿੱਜੀ ਪਲਾਂ ਨੂੰ ਮਿਊਜ਼ਿਕ ਕਨਸਰਟ ਦੇ ਵਿੱਚ ਲੱਗੀ ਵੱਡੀ ਸਕਰੀਨ ਤੇ ਦਿਖਾ ਦਿੱਤਾ ਤੇ ਅਚਾਨਕ ਪੂਰੀ ਦੁਨੀਆ ਦੇ ਵਿੱਚ ਹੰਗਾਮਾ ਮਚ ਗਿਆ, ਕਿਉਂਕਿ ਦੋਵੇਂ ਵਿਆਹੇ ਹੋਏ ਨੇ ਪਰ ਇੱਕ ਦੂਜੇ ਨਾਲ ਨਹੀਂ। ਹੁਣ ਭਲਾ ਕੌਣ ਕਹਿੰਦਾ ਹੈ ਕਿ ਕਾਰਪੋਰੇਟ ਦੀ ਦੁਨੀਆ ਦੇ ਵਿੱਚ ਮੀਟਿੰਗਾਂ, ਪ੍ਰੈਜੈਂਟੇਸ਼ਨਸ ਜਿਹੜੀਆਂ ਨੇ, ਬਸ ਆਹੀ ਹੁੰਦਾ। ਖੈਰ, ਇੱਥੇ ਇਸ਼ਕ ਵੀ ਚੱਲਦਾ ਹੈ। ਅਮਰੀਕਾ ਦੀ ਇਸ ਹਾਈ ਪ੍ਰੋਫਾਈਲ ਇਸ਼ਕੀਆ ਕਹਾਣੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਵਿਅਕਤੀ ਦਾ ਨਾਂ ਐਂਡੀ ਬਾਇਰਨ ਹੈ, ਜੋ ਐਸਟ੍ਰੋਨੋਮਰ ਦੇ C E O ਹਨ।
Either they're having an affair or they're just very shy.
ਇਹ ਇੱਕ ਮਸ਼ਹੂਰ ਟੈਕ ਫਰਮ ਹੈ ਜੋ ਡੇਟਾ ਐਨਾਲਿਟਿਕਸ ਦੇ ਫੀਲਡ ਦੇ ਵਿੱਚ ਕੰਮ ਕਰਦੀ ਹੈ ਅਤੇ ਕ੍ਰਿਸਟਨ ਕੈਬੋਟ ਉਸੇ ਕੰਪਨੀ ਦੀ H R head ਹੈ। ਤਾਂ ਜੇਕਰ ਗੱਲ ਕਰੀਏ, ਗੱਲ ਬੋਸਟਨ ਦੇ ਜਿਲਟ ਸਟੇਡੀਅਮ ਦੀ ਹੈ, ਜਿੱਥੇ ਮਸ਼ਹੂਰ ਬੈਂਡ ਕੋਲਡ ਪਲੇ ਦਾ ਲਾਈਵ ਕਨਸਰਟ ਚੱਲ ਰਿਹਾ ਸੀ। ਅਚਾਨਕ ਮਿਊਜ਼ਿਕ ਤੇ ਨੱਚ ਰਹੀ ਭੀੜ ਦੇ ਵਿਚਕਾਰ ਕੈਮਰਾ ਹਿਲਦਾ ਹੈ ਅਤੇ ਇਹਨਾਂ ਦੋ ਚਿਹਰਿਆਂ ਤੱਕ ਪਹੁੰਚ ਜਾਂਦਾ ਹੈ, ਜੋ ਰੋਮਾਂਸ ਦੇ ਵਿੱਚ ਇੰਨੇ ਗਵਾਚੇ ਹੋਏ ਸੀ ਕਿ ਉਹ ਸ਼ਾਇਦ ਭੁੱਲ ਗਏ ਸੀ ਕਿ ਉਹ ਭੀੜ ਦੇ ਵਿੱਚ ਹਨ, ਇਕੱਲੇ ਨਹੀਂ ਹਨ। ਦੋਵੇਂ ਇੱਕ ਦੂਜੇ ਦੀਆਂ ਬਾਹਾਂ ਦੇ ਵਿੱਚ ਬਾਹਾਂ ਪਾ ਕੇ ਖੜੇ ਹੋਏ ਸੀ, ਮੁਸਕਰਾਉਂਦੇ ਹੋਏ ਅਤੇ ਕਲਾਸਿਕ ਰੋਮਾਂਸ ਪਲ ਚੱਲ ਰਿਹਾ ਸੀ। ਫਿਰ ਕਿਸ ਕੈਮ ਨੇ ਕਮਾਲ ਕਰ ਦਿੱਤਾ, ਕੈਮਰੇ ਨੇ ਦੋਵਾਂ ਨੂੰ ਕੈਦ ਕਰ ਲਿਆ। ਉਹਨਾਂ ਦੀ ਲਵ ਸਟੋਰੀ ਦਾ ਸਟੇਡੀਅਮ ਦੀ ਵੱਡੀ ਸਕਰੀਨ ਤੇ ਲਾਈਵ ਟੈਲੀਕਾਸਟ ਹੋ ਗਿਆ। ਇਸ ਦੌਰਾਨ ਕੋਲਡ ਪਲੇ ਬੈਂਡ ਦੇ ਫਰੰਟਮੈਨ ਕ੍ਰਿਸ ਮਾਰਟਿਨ ਨੇ ਵੀ ਮਜ਼ਾਕ ਦੇ ਵਿੱਚ ਕਿਹਾ ਕਿ ਇਹਨਾਂ ਦੋਵਾਂ ਨੂੰ ਵੇਖੋ, ਜਾਂ ਤਾਂ ਉਹ ਪਿਆਰ ਦੇ ਵਿੱਚ ਹਨ ਜਾਂ ਬਹੁਤ ਹੀ ਸ਼ਰਮੀਲੇ ਹਨ। ਫਿਰ ਕੀ ਹੋਇਆ, ਪੂਰੇ ਸਟੇਡੀਅਮ ਦੇ ਵਿੱਚ ਸੀਟੀਆਂ ਤੇ ਤਾੜੀਆਂ ਗੁੰਜਣ ਲੱਗ ਪਈਆਂ, ਪਰ ਦੋਵਾਂ ਦੇ ਚਿਹਰਿਆਂ ਤੋਂ ਰੰਗ ਉੱਡ ਗਿਆ, ਕਿਉਂਕਿ ਦੋਵੇਂ ਇੱਕ ਦੂਜੇ ਨਾਲ ਵਿਆਹੇ ਹੋਏ ਨਹੀਂ ਹਨ। ਐਂਡੀ ਬਾਇਰਨ ਨੇ ਤੁਰੰਤ ਆਪਣੇ ਆਪ ਨੂੰ ਕ੍ਰਿਸਟਨ ਤੋਂ ਵੱਖ ਕਰ ਲਿਆ ਅਤੇ ਨੇੜੇ ਹੀ ਇੱਕ ਬੈਰੀਅਰ ਦੇ ਪਿੱਛੇ ਲੁਕ ਗਏ। ਕ੍ਰਿਸਟਨ ਨੇ ਆਪਣੇ ਹੱਥਾਂ ਦੇ ਨਾਲ ਆਪਣਾ ਚਿਹਰਾ ਲੁਕਾ ਲਿਆ। ਵੀਡੀਓ ਕੁਝ ਸਮੇਂ ਦੇ ਵਿੱਚ ਇੰਨੀ ਜ਼ਿਆਦਾ ਵਾਇਰਲ ਹੋ ਗਈ ਤੇ ਫਿਰ ਇੰਟਰਨੈਟ ਤੇ ਚਰਚਾ ਦਾ ਤੂਫਾਨ ਆ ਗਿਆ ਤੇ ਲੋਕ ਇਸ ਜੋੜੀ ਨੂੰ ਜੰਮ ਕੇ ਟਰੋਲ ਕਰ ਰਹੇ ਨੇ। ਲੋਕ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਕੁਝ ਲੋਕਾਂ ਨੇ ਐਂਡੀ ਬਾਇਰਨ ਦੀ ਪਤਨੀ ਪ੍ਰਤੀ ਹਮਦਰਦੀ ਜਤਾਈ ਹੈ, ਜਦੋਂ ਕਿ ਕੁਝ ਲੋਕਾਂ ਨੇ ਕ੍ਰਿਸਟਨ ਨੂੰ ਟਰੋਲ ਵੀ ਕੀਤਾ ਹੈ। ਤਾਂ ਹੁਣੇ ਐਚ ਆਰ ਤੇ C E O ਦੀ ਜਿਹੜੀ ਲਵ ਸਟੋਰੀ ਹੈ, ਉਹ ਪੂਰੀ ਦੁਨੀਆ ਦੇ ਸਾਹਮਣੇ ਆ ਚੁੱਕੀ ਹੈ ਤੇ ਇਹਨਾਂ ਦਾ ਪਿਆਰ ਪੂਰੀ ਦੁਨੀਆ ਦੇ ਅੱਗੇ ਟਰੋਲ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਲੋਕ ਇਹ ਕਹਿ ਰਹੇ ਨੇ ਕਿ ਇਹਨਾਂ ਦੇ ਵਿਆਹੁਤਾ ਰਿਸ਼ਤਿਆਂ ਦੇ ਵਿੱਚ ਵੀ ਹੁਣ ਦਰਾਰ ਆਣੀ ਸ਼ੁਰੂ ਹੋ ਜਾਣੀ ਹੈ।
Yeah. Oh, look at these two. All right, come on. You're okay? No, oh, what? <laughs> Either they're having an affair or they're just very shy. I'm not quite sure.